ਇੱਕ ਮੁਰੀਦ ਆਪਣੇ ਰੱਬ ਦੇ ਘਰ ਜਾਂਦਾ ਹੈ। ਭਾਜੀ, ਸੁਣ ਕੇ ਮੇਰਾ ਵੀਰ, ਥੋੜ੍ਹਾ ਜਿਹਾ ਸ਼ਾਂਤੀ ਰੱਖ ਲਿਓ। ਸਰਕਾਰ, ਇੱਕ ਮੁਰੀਦ ਆਪਣੇ ਰੱਬ ਦੇ ਘਰ ਜਾਣਾ ਸ਼ੁਰੂ ਕਰਦਾ ਹੈ ਤੇ ਉਹਦੇ ਸੰਗੀ ਸਾਥੀ, ਉਹਦੇ ਨਾਲ ਦੇ ਯਾਰ ਦੋਸਤ, ਰਿਸ਼ਤੇਦਾਰ, ਉਹ ਕਹਿਣ ਲੱਗ ਗਏ, "ਕਿਹੜੇ ਕੰਮੀਂ ਪੈ ਗਿਆ ਯਾਰ, ਕਿੱਥੇ ਜਾਣਾ ਹੈ? ਛੱਡ, ਤੂੰ ਇੱਥੇ ਹੀ ਆ ਜਾ। ਆ ਜਾ, ਆਪਾਂ ਫਲਾਣੀ ਜਗ੍ਹਾ ਚੱਲਦੇ ਆਂ, ਰੋਟੀ ਖਾਂਦੇ ਆਂ, ਆਪਾਂ ਚਾਹ ਪੀਂਦੇ ਆਂ, ਪਾਰਟੀ ਕਰਦੇ ਆਂ।" ਪਰ ਨਹੀਂ, ਉਹ ਰੱਬ ਦਾ ਇੰਨਾ ਪਿਆਰਾ, ਸਰਕਾਰ ਨੂੰ, ਭੋਲੇ ਸ਼ਾਹ ਸਰਕਾਰ ਨੂੰ ਪਿਆਰ ਕਿਹੜੇ ਕਿਹੜੇ ਕਰਦੇ ਆ, ਇੱਧਰ ਧਿਆਨ ਦਿਵੋ ਜ਼ਰਾ। ਬਸ, ਜਿਹੜੇ ਸਰਕਾਰ ਨੂੰ ਪਿਆਰ ਕਰਦੇ ਹੋ, ਇੱਧਰ ਧਿਆਨ ਰੱਖੋ। ਬਾਕੀ ਹਰ ਬੰਦੇ ਨੇ ਆਪਣੀ ਡਿਊਟੀ ਦੇਣੀ ਹੈ। ਤੇ ਉਹ ਸਰਕਾਰ ਦੇ ਦਰਬਾਰ ਜਾਂਦਾ ਹੈ, ਸਰਕਾਰ ਦਾ ਆਸ਼ਿਕ। ਇੱਕ ਦਿਨ, ਦੋ ਦਿਨ, ਸਾਰੇ ਰਿਸ਼ਤੇਦਾਰ ਦੂਰ ਹੋ ਗਏ, ਯਾਰ ਦੋਸਤ ਦੂਰ ਹੋ ਗਏ, ਭੈਣ ਭਾਈ ਦੂਰ ਹੋ ਗਏ। ਹੌਲੀ ਹੌਲੀ ਉਹਦੇ ਰਿਸ਼ਤੇਦਾਰ, ਉਹਦੇ ਭੈਣ ਭਰਾ, ਯਾਰ ਦੋਸਤ ਸਭ ਦੂਰ ਹੋ ਗਏ ਬੱਬੂ ਜੀ। ਉਹ ਇੱਕ ਦਿਨ ਰੋਂਦਾ ਰੋਂਦਾ ਸਰਕਾਰ ਦੇ ਚਰਨਾਂ 'ਚ ਜਾਂਦਾ ਹੈ। ਉਹ ਕਹਿੰਦਾ, "ਮੈਂ ਤਾਂ ਤੇਰੇ ਤੋਂ ਤਰੱਕੀ ਮੰਗਣ ਆਇਆ ਸੀ ਤੇ ਤੂੰ ਸਾਰੀ ਕਾਇਨਾਤ, ਸਾਰੇ ਰਿਸ਼ਤੇਦਾਰ, ਸਾਰੀ ਦੁਨੀਆ ਵਾਲੇ ਮੇਰੇ ਦੁਸ਼ਮਣ ਹੀ ਬਣਾ ਤੇ।" ਸੁਣਿਓ ਜ਼ਰਾ। तेरी गलियों में, तेरी गलियों में आने जाने से दुश्मनी हो गई ज़माने से। ਆਏ ਹਾਏ, ਇਹ ਘਟਨਾ ਤੁਹਾਡੇ ਨਾਲ ਵੀ ਬਹੁਤ ਵਾਪਰੀ ਹੋਣੀ, ਮੇਰੇ ਨਾਲ ਤਾਂ ਬਹੁਤ ਵਾਪਰੀ। ਕੱਲੀ ਕੱਲੀ ਗੱਲ ਦਾ ਸਬੂਤ ਪਿਆ। तेरी गलियों में, तेरी गलियों में, तेरी गलियों में, तेरी गलियों में आने जाने से, तेरी गलियों में आने जाने से दुश्मनी हो गई ज़माने से। तेरी गलियों में आने जाने से दुश्मनी हो गई ज़माने से। तेरी गलियों में आने जाने से दुश्मनी हो गई ज़माने से। ਸਰਕਾਰ ਦੇ ਚਰਨਾਂ 'ਚ ਰੋਂਦਾ, ਕਹਿੰਦਾ, "तेरी गलियों में आने जाने से दुश्मनी हो गई ज़माने से।" ਜਿਹੜੇ ਪੀਰ ਹੁੰਦੇ ਨੇ, ਜਿਹੜੇ ਮੁਰਸ਼ਿਦ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਰੋਂਦਾ ਨਹੀਂ ਦੇਖ ਸਕਦੇ।
ਆਵਾਜ਼ ਆਈ, ਕਹਿੰਦੇ, ਜਾ, ਅੱਜ ਤੋਂ ਤੇਰੀ ਬੱਲੇ ਬੱਲੇ ਹੀ ਹੈ। ਦਰਬਾਰ ਤੋਂ ਬਾਹਰ ਨਿਕਲਦਾ ਹੈ, ਜਿਹੜਾ ਨਹੀਂ ਵੀ ਸੀ ਜਾਣਦਾ ਉਹ ਵੀ ਜਾਣਨ ਲੱਗ ਜਾਂਦਾ ਹੈ। ਰਾਤੋਂ ਰਾਤ, ਜਿਹਨੂੰ ਕਹਿੰਦੇ ਨਹੀਂ ਗੁੱਡੀ ਚੜ੍ਹ ਗਈ, ਐਸੀ ਗੁੱਡੀ ਚੜ੍ਹੀ, ਦੁਨੀਆ ਫੋਟੋਆਂ ਕਰਾਉਣ ਲੱਗੀ, ਦੁਨੀਆ ਯਾਦ ਕਰਨ ਲੱਗੀ, ਦੁਨੀਆ ਪਿਆਰ ਕਰਨ ਲੱਗੀ। ਜਿਹੜੇ ਦੂਰ ਸੀ ਉਹ ਨੇੜੇ ਹੋ ਗਏ, ਜਿਹੜੇ ਪਰਾਏ ਸੀ ਉਹ ਆਪਣੇ ਹੋ ਗਏ। ਤੇ ਰੋਂਦਾ ਰੋਂਦਾ ਫੇਰ ਭੱਜ ਕੇ ਸਰਕਾਰ ਦੇ ਚਰਨਾਂ ਚ ਆਉਂਦਾ ਕਿ ਪਤਾ ਕੀ ਕਹਿੰਦਾ? तेरे कदमों में, तेरे कदमों में सर झुकाने से, तेरे कदमों में सर झुकाने से दोस्ती हो गई ज़माने से। तेरे कदमों में
सर झुकाने से दोस्ती हो गई ज़माने से।
तेरे कदमों में सर झुकाने से दोस्ती हो गई ज़माने से।
तेरे कदमों में सर झुकाने से दोस्ती हो गई ज़माने से।
ਸਰਕਾਰ ਨੇ ਸਾਰੀਆਂ ਰਹਿਮਤਾਂ ਦੇਤੀਆਂ, ਖਜ਼ਾਨੇ ਭਰਤੇ। ਦੁਨੀਆ ਦੀ ਉਹ ਕਿਹੜੀ ਸ਼ੈ ਨਹੀਂ ਜਿਹੜੀ ਉਹਦੇ ਪੈਰਾਂ 'ਚ ਨਾ ਰੱਖ ਦਿੱਤੀ ਹੋਵੇ। ਹਾਏ ਹਾਏ। ਤੇ ਜਿੰਨੇ ਪਿਆਰ ਕਰਨ ਵਾਲੇ, ਜਿਹੜੇ ਉਹਨੂੰ ਸੁਣਦੇ ਸੀ, ਜਿਹੜੇ ਉਹਨੂੰ ਦੇਖਦੇ ਸੀ, ਉਹਨਾਂ ਨੂੰ ਸੁਨੇਹੇ ਦੇਣ ਲੱਗ ਗਿਆ। ਉਹ ਕਹਿੰਦਾ, ਮੈਨੂੰ ਸਰਕਾਰ ਨੇ ਨਵਾਜ਼ ਇੰਨਾ ਦਿੱਤਾ, ਮੈਨੂੰ ਪਤਾ ਨਹੀਂ ਲੱਗਦਾ ਪੈਸਾ ਆ ਕਿੱਥੋਂ ਰਿਹਾ। ਭਾਜੀ, ਤੁਸੀਂ ਖਾਣ 'ਚ ਹੀ ਮਸ਼ਰੂਫ ਰਹਿਣਾ, ਗੱਲ ਸਾਰੀ ਕੱਢ ਹੀ ਦੇਣੀ। ਇਹ ਗੱਲਾਂ ਬੜੀਆਂ ਅਹਿਮ ਨੇ, ਮੈਂ ਪਹਿਲਾਂ ਬੇਨਤੀ ਕੀਤੀ ਸੀ। ਇਹ ਨਹੀਂ ਪਤਾ ਨੰਬਰ ਨੈਕਸਟ ਤੁਹਾਡਾ ਹੋਵੇ, ਇਸ ਕਰਕੇ ਕੰਨ, ਅੱਖਾਂ, ਦਿਲ, ਦਿਮਾਗ ਸਭ ਖੋਲ੍ਹ ਕੇ ਸੁਣਿਓ ਇਸ ਗੱਲ ਨੂੰ। ਉਹ ਆਪਣੇ ਚਾਹਣ ਵਾਲਿਆਂ ਨੂੰ ਕਹਿੰਦਾ, ਯਾਰ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਇਹੋ ਜਿਹੀ ਦੁਨੀਆ ਦੀ ਕਿਹੜੀ ਸ਼ੈ ਹੈ ਜਿਹੜੀ ਮੈਂ ਮੰਗਦਾ ਤੇ ਮੇਰੇ ਲਈ ਹਾਜ਼ਰ ਹੋ ਜਾਂਦੀ ਹੈ। ਮੇਰੇ ਮਾਲਕ ਨੇ ਮੇਰੇ ਤੋਂ ਕੁਝ ਲੁਕੋਇਆ ਹੀ ਨਹੀਂ। ਉਹ ਸਾਰੇ ਕਹਿਣ ਲੱਗ ਗਏ, ਤੇਰੀ ਤਾਂ ਬੱਲੇ ਬੱਲੇ ਹੋ ਗਈ ਬਈ, ਤੇਰੇ ਤੇ ਮੋਹਰ ਲੱਗ ਗਈ ਸਰਕਾਰ ਦੀ। ਜਿੱਥੇ ਜਾਂਦਾ ਪੈਸਿਆਂ ਦਾ ਮੀਂਹ, ਜਿੱਥੇ ਜਾਂਦਾ ਪੈਸਿਆਂ ਦਾ ਮੀਂਹ। ਤੇ ਕੀ ਕਹਿੰਦਾ? दौलतें दो जहां की मिलती हैं, दौलतें दो जहां की मिलती है।
दो जहां की।
ਕਹਿੰਦਾ ਮੈਨੂੰ ਜੋ ਮਿਲਿਆ, ਇਹ ਜਿੰਨੀਆਂ ਦੋ ਜਹਾਨ ਦੀਆਂ ਦੌਲਤਾਂ ਮਿਲੀਆਂ ਨੇ, इन बुजुर्गों के, इन बुजुर्गों के आस्ताने से दोस्ती हो गई जमाने से, इन बुजुर्गों के आस्ताने से
दोस्ती हो गई जमाने से, तेरी गलियों में आने जाने से दोस्ती हो गई जमाने से।
ਹੁਣ ਇੱਕ ਸਮਾਂ ਆ ਗਿਆ, ਆਹ ਗੱਲ ਜ਼ਰੂਰ ਸੁਣਿਓ। ਹੁਣ ਸਮਾਂ ਉਹ ਆ ਗਿਆ ਕਿ ਪੈਸਾ ਵੀ ਆ ਗਿਆ, ਸ਼ੋਹਰਤ ਵੀ ਆ ਗਈ, ਗੱਡੀਆਂ, ਕਾਰਾਂ, ਪਤਾ ਨਹੀਂ ਕੀ ਕੁਛ ਅੱਲਾ ਨੇ ਦੇਤਾ ਉਹਨੂੰ। ਕਹਿੰਦਾ ਬੰਦਾ ਜਦ ਵੀ ਮਾਰਦਾ, ਬੰਦੇ ਦੀ ਮੱਤ ਮਾਰਦਾ, ਰੱਬ ਜਦ ਵੀ ਮਾਰਦਾ। ਤੇ ਹੁਣ ਉਹਦੀ ਪ੍ਰੀਖਿਆ ਦਾ ਟਾਈਮ ਸ਼ੁਰੂ ਹੋ ਗਿਆ। ਇੰਨਾ ਮਸਰੂਫ ਹੋ ਗਿਆ ਆਪਣੇ ਕੰਮਾਂ 'ਚ, ਦੁਨਿਆਵੀ ਝਮੇਲਿਆਂ 'ਚ, ਜਿੱਥੋਂ ਮੰਗਿਆ, ਜਿੱਥੋਂ ਮਿਲਿਆ, ਉੱਥੇ ਜਾਣਾ ਹੀ ਬੰਦ ਕਰਤਾ। ਉਸ ਦਰ ਨੂੰ ਹੀ ਭੁੱਲ ਗਿਆ। ਇੱਕ ਦਿਨ ਲੰਘਿਆ, 2 ਦਿਨ ਲੰਘੇ, 5 ਮਹੀਨੇ, ਸਾਲ, 2 ਸਾਲ, 4 ਸਾਲ, 5 ਸਾਲ। ਉਹ ਕਹਿੰਦੇ ਹੁੰਦੇ ਨੇ ਕਿ ਤੂੰ ਲੈ ਨਜ਼ਾਰੇ ਲੈ, ਕੋਈ ਗੱਲ ਨਹੀਂ, ਆਉਣਾ ਤਾਂ ਇੱਥੇ ਹੀ ਪੈਣਾ। 5 ਸਾਲ, 6 ਸਾਲ ਲੰਘਦੇ ਲੰਘਦੇ ਇੱਕ ਐਸਾ ਸਮਾਂ ਆਇਆ, ਫੇਰ ਉਹੀ ਸਥਿਤੀ ਆ ਗਈ ਜਿੱਥੋਂ ਸ਼ੁਰੂ ਹੋਇਆ ਸੀ। ਕੰਮ ਬੰਦ ਹੋ ਗਿਆ, ਜਿੰਨਾ ਪੈਸਾ, ਟੁੱਕਰ, ਸ਼ੋਹਰਤ, ਦੌਲਤ, ਗੱਡੀਆਂ, ਕਾਰਾਂ, ਕੋਠੀਆਂ ਸਭ ਵਿਕ ਗਈਆਂ। ਉਹ ਸੋਚਦਾ ਹੈ, ਇਹ ਕੀ ਹੋ ਗਿਆ ਮੇਰੇ ਨਾਲ? ਮੈਂ ਤਾਂ ਕਿਸੇ ਨੂੰ ਮਾੜਾ ਕਿਹਾ ਹੀ ਨਹੀਂ, ਮੈਂ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ। ਰੋਂਦਾ ਰੋਂਦਾ ਆਪਣੀ ਮਾਂ ਦੇ ਚਰਨਾਂ 'ਚ ਜਾ ਕੇ ਰੋਣ ਲੱਗ ਜਾਂਦਾ ਹੈ। ਕਹਿੰਦਾ, ਮਾਂ, ਮਸੋਂ ਰੱਬ ਨੇ ਮੇਰੇ ਦਿਨ ਫੇਰੇ ਸੀ, ਤਾਂ ਮੇਰਾ ਤਾਂ ਸਾਰਾ ਕੁਝ ਹੀ ਲੁੱਟ ਗਿਆ। ਜ਼ਿੰਦਗੀ ਦੀ ਇੱਕ ਅਸਲ ਕਹਾਣੀ ਤੁਹਾਨੂੰ ਹੋਰ ਦੱਸਦਾ। ਦੁਨੀਆ ਦੇ ਸਾਰੇ ਰਿਸ਼ਤੇ ਝੂਠ ਨੇ। ਅਗਰ ਸੱਚ ਹੈ ਔਰ ਅਗਰ ਸੱਚੀ ਦੋਸਤੀ ਹੈ, ਤੁਹਾਡੇ ਸੱਚੇ